ਉਹ ਹਰ ਬਨੇ ਜਿੱਦੇ ਦੇ ਉਹ ਲਗਾਤਾਰ ਕਮਲੇ ਹੋਰੇ ਨੇ ਗ੍ਰੰਥੀ ਸਿੰਘਾਂ ਦੇ ਵਿੱਚ ਹਨ ਬਹੁਤ ਵੀ ਉਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਅੱਜ ਹਾਲਾਤ ਮੰਨ ਰਹੇ ਆ ਪਾਕਿਸਤਾਨ ਹਿੰਦੁਸਤਾਨ ਦੇ ਉਹ ਬਹੁਤ ਨਿੰਦਨਯੋਗ ਆ ਕਿਹੜਾ ਕੱਲਾ ਹਮਲਾ ਹੋਇਆ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਤੇ ਗੁਰੂ ਘਰ ਤੇ ਉਹ ਬਹੁਤ ਨਿੰਦਨਯੋਗ ਆ ਦੂਜਾ ਮੈਂ ਅਪੀਲ ਕਰਦਾ ਵੀ ਕਿਹੜੇ ਬਾਰਡਰ ਤੇ ਪਿੰਡ ਦਾ ਉਹ ਖਾਲੀ ਹੋ ਰਹੇ ਨਾ ਉਹਨਾਂ ਚ ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ ਉਹਨਾਂ ਮੈਂ ਧਰਮ ਪ੍ਰਚਾਰ ਕਮੇਟੀ ਦੇ ਕਿਹੜੇ ਸਾਡੇ ਕਰਮਚਾਰੀ ਆ ਤੇ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਵੀ ਉਹ ਸੁਰੱਖਤਾਵਾਂ ਤੇ ਲਿਆ ਕੇ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ ਤੇ ਦੂਜਾ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਚਾਹੇ ਗੁਰੂ ਘਰ ਆ ਚਾਹੇ ਮੰਦਿਰ ਆ ਚਾਹੇ ਮਸੀਤਾਂ ਇਹਨਾਂ ਤੇ ਹਮਲੇ ਨਹੀਂ ਹੋਣੇ ਚਾਹੀਦੇ ਕਿਉਂਕਿ ਧਰਮ ਦੀ ਗੱਲ ਆ ਇਸ ਕਰਕੇ ਮੈਂ ਸਮੂਹ ਜੀ ਸੰਗਤ ਨੂੰ ਵੀ ਬੇਨਤੀ ਕਰਦਾ ਭਾਈ ਹਾਲਾਤ ਬੜੇ ਮਾੜੇ ਨਾ ਤੇ ਆਪੋ ਆਪਣੇ ਧਰਮ ਦੀ ਰੱਖਿਆ ਕਰੋ ਇਸ ਕਰਕੇ ਮੈਂ ਸਮੂਹ ਜੀ ਸੰਗਤ ਨੂੰ ਬੇਨਤੀ ਕਰਦਾ